ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਦੋ ਬਾਈ ਦੇ ਕੋਲ ਵਹਿੜਾਂ ਵਾ ਤੇ ਤੋਕੜ ਗੱਭਣਾਂ ਤੇ ਸੱਜਰ ਪਸ਼ੂ ਆ ਬਾਈ ਦੇ ਕੋਲ। ਤੇ ਆਪਾਂ ਪਹੁੰਚੇ ਹਾਂ ਭਾਜੀ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਚਲੋ ਮਹਾਰਾਜ ਬਾਬਾ ਸ਼ਹੀਦਾਂ ਚੜ੍ਹਦੀ ਕਲਾ ਚਾਹੀਦੀ ਹੈ।
ਹਾਂਜੀ ਹਾਂਜੀ, ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9816965751।
ਠੀਕ ਹੈ ਬਾਈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ?
ਇਹ ਭਾਈ ਦੂਜਾ ਸੂਆ ਝੋਟੀ ਜੀ।
ਅੱਛਾ ਜੀ।
ਦੂਜਾ ਸੂਆ, ਦੁੱਧ ਇਹਨੂੰ 11 ਕਿਲੋ ਹੈਗਾ ਸੀ। ਇਹਨੇ ਥੋੜਾ ਸਾਡੇ ਕੋਲ ਦਿਲ ਨਹੀਂ ਲਾਇਆ, ਇੱਕ ਇਹਦਾ ਬੱਚਾ ਮਰ ਗਿਆ ਜੀ।
ਅੱਛਾ ਜੀ। ਅੱਛਾ ਜੀ।
ਪਰਸੋਂ ਦੀ ਆਈ ਤੇ ਬੱਚੇ ਨੂੰ ਚਿੱਚੜ ਬੜੇ ਪਏ ਸੀ।
ਹਾਂਜੀ।
ਬੱਚੇ ਨੂੰ ਚਿੱਚੜ ਟੀਕੇ ਟੂਕੇ ਲਵਾਏ ਪਰ ਨਹੀਂ ਬਚਿਆ ਥੋੜਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਤੇ ਹੁਣ ਦੁੱਧ ਹੋਊਗਾ 9 ਕਿਲੋ ਭਾਈ ਕੰਡੇ ਵਾਲਾ।
ਤੇ ਹੁਣ? ਅੱਛਾ ਜੀ।
ਥਾਪੀ ਜੇ ਮਿਲਦੀ, ਕੋਈ ਭਾੜਾ ਨਹੀਂ, ਕੋਈ ਟੀਕੇ ਵਾਲੀ ਥਾਪੀ ਮਾਰ ਕੇ ਥੱਲੇ ਬਹਿ ਜਾਓ।
ਠੀਕ ਹੈ, ਠੀਕ ਹੈ। ਤੇ ਵੈਸੇ ਕਿੰਨਾ ਕੁ ਟਾਈਮ ਹੋ ਗਿਆ ਉਸ ਸੂਈ ਨੂੰ?
ਸਿੱਧੀ ਬੜੀ ਆ। ਸੂਈ ਨੂੰ ਭਾਜੀ ਨੂੰ ਕੋਈ ਐਵੇਂ ਹੁਣ ਕਹਿ ਦਈਏ 10 ਦਿਨ ਹੋਏ, 15 25 ਦਿਨ ਸੂਈ ਨੂੰ ਹੋ ਗਏ ਹੋਣਗੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, 25 ਲਾ ਲਏ ਕੋਈ ਮਹੀਨੇ ਅੰਦਰ ਹੀ ਆ।
ਤੇ ਅੱਛਾ ਜੀ। ਤੇ
ਹਾਂ, ਕੱਟੇ ਨੂੰ ਚਿੱਚੜ ਬੜੇ ਪਏ, ਤੁਹਾਨੂੰ ਪਤਾ ਅੱਜ ਗਰਮੀ ਗੁਰਮੀ ਬੜੀ ਆ।
ਠੀਕ ਹੈ, ਠੀਕ ਹੈ ਜੀ। ਤੇ ਖੋਲਿਓ ਭਾਈ ਜੀ।
ਆ ਵੇਖੋ ਅਗਲੇ ਬੰਨੇ ਥਾਂ ਥੂਣ ਵੇਖੋ, ਨੋਕ ਵਾਲਾ ਕਿੱਦਾਂ ਲੱਗਾ। ਚੁਆਈ ਭਾਜੀ ਇੱਕ ਨੰਬਰ ਦੀ ਲੱਗੀ ਜੇ।
ਯਾਰ ਨੋਕ ਵਾਲਾ ਥਣ ਲੱਗਾ ਤੇ ਨੋਕ ਵਾਲੇ ਥਣ ਦੀ ਚਵਾਈ ਬਹੁਤ ਜ਼ਿਆਦਾ ਚੰਗੀ ਹੁੰਦੀ ਆ।
ਹਟ, ਉਹ ਤਾਂ ਖੁਲਾਓ ਖੁਲਾਓ।
ਤੇ ਹੈ ਜੈਡ ਬਲੈਕ ਆ, ਪੂਛ ਤੱਕ ਇਹਦੇ ਵਾਲ ਇਹਦੇ ਬਿਲਕੁਲ ਕਾਲੇ ਆ। ਕਰੋ ਜੀ ਚੈੱਕ, ਆ ਵੀ ਸਿੰਗਲ ਹੱਡੀ ਗਈ। ਤੇ ਜਿਹੜਾ ਵੀਰ ਭਰਾ ਲੈ ਜਾਊਗਾ ਸਾਂਭ ਲਾ ਤੇ ਦੁੱਧ ਫਿਰ ਚੰਗਾ ਭਰ ਦੂਗੀ।
ਦੁੱਧ ਭਾਜੀ ਹੁਣ ਵੀ ਚੱਲ ਜਾਣਾ 12 ਕਿਲੋ ਦੇ ਹੀ।
ਅੱਛਾ ਜੀ।
ਇਹ ਸਾਹਮਣੇ ਪੈਣੀ ਹੈ ਤਾਂ ਮੈਂ ਬੱਚੇ ਕਰਕੇ ਦਿਲ ਦੂਰ ਨਹੀਂ ਲਾਉਂਦੀ ਥੋੜਾ। ਇਹ ਵੇਖੋ ਸਿੰਗਲ ਹੱਡੀ ਜੇ ਵੇਖੋ, ਇੱਕੋ ਜਿਹਾ ਵੇਖੋ।
ਹਾਂਜੀ ਹਾਂਜੀ।
ਡਰਦੀ ਆ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਬਹੁਤ ਹੀ ਚੰਗਾ ਲੱਗਾ ਨਾ, ਚੱਪਕਾਂ ਵਰਗਾ ਹੀ ਬਣਾਇਆ।
ਵੇਖੋ ਪੰਡਾਂ ਪਾਈਆਂ ਥੱਲੇ, ਵੇਖੋ ਤੁਸੀਂ ਵੇਖੋ। ਇੱਧਰ ਆਓ, ਮਗਰ ਆਓ, ਵੇਖੋ ਮਗਰ।
ਲਓ ਬਾਈ ਜੀ, ਕਰੋ ਜੀ ਚੈੱਕ। ਥਣ ਭਾਂਡਾ ਬਹੁਤ ਹੀ ਚੰਗਾ ਤੇ ਨੋਕ ਵਾਲਾ ਥਣ ਲੱਗਾ ਵਾ।
ਹਾਂ,
ਤੇ ਨੋਕ ਵਾਲੇ ਥਣ ਦੀ ਚਵਾਈ ਬਹੁਤ ਹੀ ਜ਼ਿਆਦਾ ਚੰਗੀ ਹੁੰਦੀ ਆ ਤੇ ਹੈ ਵੀ ਜੈਡ ਬਲੈਕ, ਪਿਓਰ ਜੈਡ ਬਲੈਕ ਆ ਗਈ ਤੇ ਸਿੰਗ ਸੁੰਗ ਵੀ ਬਹੁਤ ਚੰਗਾ। ਤੇ ਕੀ ਬਾਈ ਮੁੱਲ ਇਹਦਾ ਫਿਰ?
ਇਹ ਭਾਈ ਬੱਚਾ ਨਾ ਮਰਦਾ, ਆਪਾਂ ਪਰਸੋਂ ਆਂਦੀ।
ਹਾਂਜੀ।
ਬੱਚਾ ਨਾ ਮਰਦਾ ਫਿਰ ਤੇ ਭਾਵੇਂ 90 95 ਦੇ ਵੇਚ ਦੇ ਮੱਝ।
ਹਾਂਜੀ।
ਹੁਣ ਆਪਾਂ 75 ਦੀ ਦੇ ਦਈਏ।
ਕਰਤੀ ਮਾਨਤਾਨ।
ਤੁਸੀਂ ਦੱਸ ਦਿਓ ਭਾਈ, ਝੋਟੀ ਚੰਗੀ ਕਿਹੜੀ ਇੱਧਰ ਦੀ ਦੇਸੀ ਝੋਟੀ ਥੋੜਾ ਹੈਗੀ ਉੱਧਰ ਦੀ, ਤੁਹਾਨੂੰ ਪਤਾ।
ਨਹੀਂ, ਚੰਗੀ ਹੈ ਝੋਟੀ ਤੇ ਚੰਗੀ ਆ, ਦੁੱਧ ਥਣ ਭਾਂਡਾ ਵੀ ਚੰਗਾ ਵਾ।
ਹਾਂ ਭਾਜੀ, ਹਾਂ ਨਾ 72 ਦੀ ਦੇ ਦਈਏ।
ਹੋਰ ਕਰ ਦੋ ਥੋੜੀ ਬਹੁਤੀ।
ਤੁਸੀਂ ਦੱਸ ਦਿਓ।
ਪੂਰਾ 70।
ਹਜ਼ਾਰ ਹੋਰ ਭਾਈ 70 ਦੀ ਛੱਡ ਦਾਂਗੇ। ਦੁੱਧ ਮੇਰੇ ਕੋਲ ਭਾਈ ਕੰਡੇ ਵਾਲਾ ਕੋਈ 9 ਕਿਲੋ ਮਿਲ ਗਿਆ, ਦੋ ਡੰਗ ਚਵਾਵੇ, ਤਿੰਨ ਡੰਗ ਚਵਾਵੇ।
ਠੀਕ ਹੈ, ਠੀਕ। ਅੱਛਾ ਜੀ।
ਠੀਕ ਹੈ ਨਾ? ਚਵਾਈ ਇੱਕ ਨੰਬਰ ਦੀ ਲੱਗੀ ਹੋਊ।
ਠੀਕ ਹੈ, ਠੀਕ ਹੈ। ਲਓ ਵੀ 9 ਲੀਟਰ ਤੇ ਇੱਕ ਘੱਟ 70 ਦੀ ਬਾਈ ਕਹਿੰਦਾ ਕਿ ਦੇ ਦਾਂਗੇ। ਬਿਲਕੁਲ ਜਿਹੜਾ ਨਾਰਮਲ ਰੇਟ ਕਰਤਾ ਬਾਈ ਨੇ ਤੇ ਝੋਟੀ ਬਹੁਤ ਹੀ ਚੰਗੀ ਆ।
ਹਾਂ,
ਤੇ ਆ ਜਾਓ ਬਾਈ ਦੂਜੇ ਨੰਬਰ ਤੇ। ਬਾਈ ਦੱਸਿਓ ਹਾਂ ਝੋਟੀ ਬਾਰੇ।
ਇਹਨੂੰ ਸੂਈ ਨੂੰ ਭਾਈ 3 ਮਹੀਨੇ ਹੋ ਗਏ ਆ, ਭਾਵੇਂ ਕਹ ਦਈਏ ਮਹੀਨਾ ਹੋਇਆ, 2 ਮਹੀਨੇ ਹੋਏ ਆ।
ਅੱਛਾ ਜੀ।
3 ਮਹੀਨੇ ਸੂਈ ਨੂੰ ਤੇ ਗਾਂ ਨੂੰ ਡੇਢ ਕੁ ਮਹੀਨੇ ਦੇ ਲਾਗੇ ਜਾ ਕੇ ਬਣੀ ਨੂੰ ਹੋ ਗਿਆ ਜੀ। ਡੇਢ ਤੋਂ ਘੱਟ ਹੀ ਜੇ, ਮਤਲਬ 35 36 ਦਿਨ ਹੋ ਗਏ ਜੇ ਬਣੀ ਨੂੰ।
ਅੱਛਾ, ਠੀਕ ਹੈ। ਅੱਛਾ ਜੀ।
ਪਰ ਇਹਦੀਆਂ ਸੀਲੀਆਂ ਵੇਖੋ ਇਦਾਂ ਹੀ ਇਦਾਂ ਹੀ।
ਠੀਕ ਹੈ, ਠੀਕ ਹੈ। ਅੱਛਾ ਜੀ। ਲਓ ਬਾਈ ਜੀ, ਸੀਲੀਆਂ ਸੁਲੀਆਂ ਤੇ ਇਹ ਵੀ ਚੰਗੀ ਆ ਗਈ ਤੇ ਬਾਕੀ ਭੋਲੀ ਆ ਵਧੀਆ ਤੇ ਧਾਰ ਤੇ ਮਿਲਦੀ ਹੈ ਬਾਈ ਕਹਿੰਦਾ।
ਵੇਖੋ ਇੱਧਰ ਵੇਖੋ ਸਹੀ ਨਹੀਂ, ਵੇਖੋ ਵੇਖੋ
ਹੂੰ।
ਐਦਾਂ ਭਾਵੇਂ ਜਿੱਦਾਂ ਮਰਜ਼ੀ ਦਿਹਾੜੀ ਦਾ 10।
ਅੱਛਾ ਜੀ।
ਏਦਾਂ ਹੀ ਵੇਲਾ ਜੀ। ਉਹ ਬਾਲਟੀ ਫੜੇ ਥੱਲੇ ਰੱਖੀ, ਬਾਲਟੀ ਪਾ ਪਿੱਛੇ ਹੋ ਜੀ, ਲੱਤ ਨਹੀਂ ਮਾਰਦੀ।
ਠੀਕ ਹੈ, ਠੀਕ ਹੈ। ਅੱਛਾ ਜੀ।
ਹਾਂ, ਬਹੁਤੀ ਇਹ ਸੀਲ ਆ।
ਠੀਕ ਹੈ, ਠੀਕ ਹੈ।
ਫੜਾ ਦੇ ਬਾਲਟੀ ਮੜੀ।
ਆਹ ਬਾਲਟੀ ਫੜਿਆ ਮੜੀ ਜੀ, ਠੰਡੀ ਬੜੀ ਜੇ।
ਹੂੰ, ਫਰਿੱਜ ਹੀ ਆ ਕੇ।
ਮੈਂ ਨਾ ਭਾਈ ਕੋਈ ਗੱਲ ਹੀ ਨਹੀਂ ਵੇਲੋ ਕਹਿਣ ਵਾਲੀ ਆ। ਹਲੇ
ਬਾਲਟੀ ਨੂੰ ਆਵਾਜ਼ਾਂ ਮਾਰਦੀ।
ਆ ਵੇਖੋ, ਐਦਾਂ ਹੀ ਬਾਲਟੀ ਥੱਲੇ ਪਈ ਹੋਊਗੀ। ਐਦਾਂ ਭਾਵੇਂ ਚੋ ਭਾਈ ਦਿਹਾੜੀ ਦਾ 10 ਚੋ ਭਾਜੀ। ਆ ਵੇਖੋ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਐਨ ਬਿਲਕੁਲ ਸ਼ਾਂਤ ਸੁਭਾਅ ਵਾਲੀ ਆ ਤੇ ਵਹਿੜਾਂ ਦਾ ਹੀ ਸੁਭਾਅ ਵਾ।
ਹਾਂ ਭਾਈ, ਇਹ ਦੁੱਧ ਭਾਵੇਂ ਪਾ ਡੰਗਰ ਘੱਟ ਦਵੇ, ਸੀਲ ਹੋਵੇ ਡੰਗਰ।
ਠੰਡੇ ਵਾਲੀ ਦੀ। ਹਾਂਜੀ ਹਾਂਜੀ ਹਾਂਜੀ। ਲਓ ਬਈ, ਚਵਾਈ ਚੋਈ ਐ ਪੋਲੀ ਜੇ ਬਿਲਕੁਲ।
ਆ ਵੇਖੋ, ਐਦਾਂ ਹੀ ਭਾਵੇਂ ਬਹਿ ਦੋ ਐਦਾਂ ਹੀ।
ਅੱਛਾ ਜੀ।
ਵੇਖੋ ਸਹੀ ਹੈ ਨਹੀਂ ਇਦਾਂ।
ਠੀਕ ਹੈ, ਠੀਕ ਹੈ।
ਹੈ ਗੱਲਬਾਤ।
ਨਹੀਂ, ਬਿਲਕੁਲ ਬਿਲਕੁਲ, ਐ ਸ਼ਾਂਤ ਸੁਭਾਅ ਵਾਲੀ ਆ।
ਆ ਵੇਖੋ, ਇਹ ਨਹੀਂ ਕੋਈ ਉਹ ਲੱਤਾਂ ਮਾਰਨ ਵਾਲੀ, ਕੋਈ ਉਦਾਂ ਕਰਨਾ ਇਦਾਂ ਕਰਨਾ ਇੰਨਾ।
ਠੀਕ ਹੈ, ਠੀਕ ਹੈ ਜੀ।
ਬਹੁਤੀ ਸੀਲ ਹੋਵੇ ਜੀ, ਕਿਸੇ ਦੇ ਘਰ ਜਾ ਕੇ ਵੀ ਲੱਤ ਮਾਰੂਗੀ।
ਠੀਕ ਹੈ ਜੀ। ਲਓ ਬਾਈ ਜੀ, ਸੀਲੀਆਂ ਸੂਲੀਆਂ ਜਿਹੜੀਆਂ ਝੋਟੀ 'ਚ ਬਹੁਤ ਹੀ ਆ ਗਈਆਂ, ਚੰਗੇ ਰਿਕਾਰਡ ਵਾਲੀ ਆ। ਤੇ ਬਾਈ ਇਹਨੇ ਸੱਜਣ ਨੇ ਫਿਰ ਕਿੰਨਾ ਕੁ ਭਰਿਆ ਦੁੱਧ?
ਉੱਠ ਵੀ ਜਣ।
ਉੱਠ ਉੱਠ।
ਹਾਂਜੀ।
ਸੱਜਣ ਭਾਜੀ ਇਹ ਗਈ ਕੋਈ 14 ਕਿਲੋ ਦਿੰਦੀ ਰਹੀ ਏ।
ਅੱਛਾ ਜੀ।
ਸੱਜਣ 13 14 ਕਿਲੋ।
ਅੱਛਾ ਜੀ।
ਇੱਕ ਤੁਹਾਨੂੰ ਪਤਾ ਦੁੱਧ ਵੀ ਹੁਣ ਭਾਈ ਸੇਵਾ ਦਾ ਹੁੰਦਾ ਵਾ, ਤੁਹਾਨੂੰ ਫਿਰ ਤੂੜੀ ਪੈਣ ਦੀ ਪੱਠੇ ਪੁੱਠੇ ਦੇਣੀ, 2 ਮਹੀਨੇ ਤੱਕ ਤੂੜੀ ਖਾਣ ਦੇ ਤੁਹਾਨੂੰ ਪਤਾ ਵਾ।
ਹਾਂਜੀ ਹਾਂਜੀ। ਹਾਂਜੀ।
ਤੇ ਹੁਣ ਦੁੱਧ ਬਿਲਕੁਲ 7 ਕਿਲੋ, 1.5 ਮਹੀਨੇ ਦੇ ਲੱਗ ਜਾ ਕੇ ਗੱਭਣ ਜੇ।
ਅੱਛਾ ਜੀ।
ਚੈੱਕ ਪਾਸ ਹੀ ਆਪਾਂ ਕਰਾਈ, ਘਰ ਵਾਲੇ ਦੱਸਿਆ ਜਿੱਦਾਂ ਦੱਸਿਆ ਆਪਾਂ ਨੂੰ।
ਠੀਕ ਠੀਕ ਹੈ, ਠੀਕ ਹੈ। ਤੇ ਖੋਲ ਦੋ ਬਾਈ ਫਿਰ ਖੋਲ ਕੇ।
ਹਰ ਲਿਆਈ ਉਹਦੇ ਜਦੋਂ ਇਹਨੂੰ 1.5 ਮਹੀਨਾ ਪੌਣੇ ਦੋ ਹੁੰਦੀ ਸੂਈ ਨੂੰ ਹੁੰਦੀ, ਉਸੇ ਬਣ ਜਾਂਦੀ ਹੈ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ,
ਤੇ ਇਹ ਕਿੰਨਵਾਂ ਸੂਆ ਹੁਣ ਸੂਈ ਨੂੰ?
ਦੂਜਾ ਸੂਆ ਜੇ।
ਠੀਕ ਹੈ, ਦੂਜਾ ਸੂਆ ਸੂਈ ਹੈ।
ਵੇਖੋ ਥਣ, ਵੇਖੋ ਪਸੰਦ ਪਈ, ਦੇਖੋ ਵੇਖੋ ਥਣ ਬਣਾਇਆ।
ਹੂੰ।
ਲਓ ਬਾਈ, ਇਹ ਵੀ ਸਿੰਗਲ ਹੱਡੀ ਆ ਗਈ ਤੇ ਕੱਦ ਕਾਠ ਇਹਦਾ ਵੀ ਚੰਗਾ ਆ ਗਿਆ ਵਾ। ਤੇ ਦੂਜਾ।
ਇਹਦੀ ਭਾਈ ਕੁੰਡੀ ਤੇ ਬੰਨ ਕੇ ਆਪਾਂ ਚੋਣੀ ਆ। ਇੱਧਰ ਵੇਖੋ, ਇਹਨੂੰ ਰੜੇ ਮੈਦਾਨ ਭਾਵੇਂ ਖਿਲਾ ਕੇ ਇੱਥੇ ਚੋਦੋ।
ਹਾਂਜੀ। ਠੀਕ ਹੈ, ਠੀਕ ਹੈ।
ਇੱਧਰ ਵੇਖੋ,
ਲਓ ਬਾਈ ਜੀ, ਜਿੱਥੇ ਮਰਜ਼ੀ ਖਿਲਾ ਕੇ ਚਵਾਈ ਕਰ ਸਕਦੇ ਤੁਸੀਂ ਇਹਦੀ।
ਆਹੋ, ਇਹ ਨਹੀਂ ਆਪਾਂ ਉੱਥੇ ਖਿਲਾਰ ਕੇ ਚੋਣੀ, ਉੱਥੇ ਚੋਣੀ ਆ, ਜਿੱਥੇ ਮਰਜ਼ੀ ਨੂੰ ਖਿਲਾਰ ਕੇ ਵਿਹੜੇ 'ਚ ਭਾਵੇਂ ਚੋਦੋ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਇਹਦੇ ਲੱਤ ਲੱਖ ਮਾਰੀ ਦੀ ਮਾਰਦੀ ਵੇਖੋ।
ਲਓ ਬਾਈ ਜੀ, ਕਰੋ ਚੈੱਕ, ਸੀਲੀਆਂ ਸੂਲੀਆਂ ਜਿਹੜੀਆਂ ਇਹ 'ਚ ਬਹੁਤ ਆ ਗਈਆਂ।
ਆਹ ਵੇਖੋ,
ਚਲੋ ਤੋਰ ਉਧਰ ਤੋਂ।
ਭਾਵੇਂ ਵਿਹੜੇ ਦੇ ਅੱਧ ਵਿੱਚ ਘਰ ਖਿਲਾਰ ਕੇ ਚਵਾਈ ਕਰ ਲਓ ਜੀ। ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਤੇ ਸੱਜਣ ਬਾਈ ਕਹਿੰਦਾ ਕਿ 13 ਤੋਂ 14 ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ।
ਹੁਣੇ ਭਾਈ ਚੈੱਕ ਪਾਸ ਹੋ ਜੇ ਤੇ ਬਈ ਜਿੰਨਾ ਰੁਪਏ ਮਰਜ਼ੀ ਵੇਚ ਦੀ ਆ।
ਹਾਂਜੀ ਹਾਂਜੀ।
ਹਜੇ ਤਾਂ ਮੈਂ 1.5 ਮਹੀਨੇ ਚੈੱਕ ਨਹੀਂ ਹੋਣੀ,
ਇਹ ਤਾਂ ਗੱਲ ਹੈਗੀ ਆ, ਹਾਲੇ ਡੇਢ ਤੋਂ ਘੱਟ ਆ।
ਡੇਢ ਤੋਂ ਘੱਟ ਹੈ।
ਹਾਂਜੀ। ਇੱਧਰਲੀ ਸਾਈਡ ਤੋਂ ਬਾਈ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਤੁਸੀਂ। ਤੇ ਇਹਦਾ ਬਾਈ ਮੁੱਲ ਫਿਰ ਕੀ ਕਰਨਾ?
ਇਹਦਾ ਭਾਈ ਮੁੱਲ ਭਾਵੇਂ ਜਿੰਨਾ ਮਰਜ਼ੀ ਮੰਗ ਲਈ ਜਾਵੇ, ਸੀਲ ਦਾ ਨਹੀਂ ਕੋਈ ਮੁੱਲ ਹੈਗਾ ਇਹਦਾ।
ਹਾਂਜੀ ਹਾਂਜੀ ਹਾਂਜੀ।
ਨਹੀਂ ਤੇ ਡੰਗਰ ਕੋ ਤਾਂ ਤੁਸੀਂ ਰੋਜ਼ ਵੀਡੀਓ ਬਣਾਉਂਦੇ, ਕੋਈ ਬਹਿਣ ਦਿੰਦਾ ਜੀ ਥੱਲੇ ਦਾ?
ਆਹ ਇਹ ਤਾਂ ਗੱਲ ਸਹੀ ਤੁਹਾਡੀ।
ਤੁਸੀਂ ਦੱਸ ਦਿਓ ਜੇ ਬਹਿਣ ਦਿੰਦਾ ਤੇ।
ਨਹੀਂ ਬਿਲਕੁਲ, ਇਹ ਵੀ 100 ਚੋਂ ਕੋਈ 2-4% ਹੀ ਹੁੰਦੇ ਪਸ਼ੂ।
ਹਾਂ, ਇਹ ਭਾਈ ਮੁੱਲ ਤੇ ਮੈਂ ਕਰਦਾ 60,000।
ਅੱਛਾ ਜੀ।
ਦੁੱਧ ਆਪਾਂ 7 ਕਿਲੋ ਹੋਊਗਾ, ਆਪਾਂ ਪਾ ਘੱਟ ਹੀ ਦੱਸਾਂਗੇ, 6.5 ਰੁਪਏ ਦੱਸਾਂਗੇ।
ਅੱਛਾ ਜੀ।
ਇਹ ਦੇਣੀ ਹਾਂ ਨਾ ਹੀ ਭਾਈ 56,000 ਦੀ।
ਠੀਕ ਹੈ, ਠੀਕ ਹੈ ਜੀ। 52 ਦੀ ਕਰ ਦਈਏ ਮਾਨਤਾਨ ਥੋੜਾ ਬਹੁਤਾ।
ਹਾਂ, ਕਰਾ ਦੋ ਜੋ ਕਰਾਉਣਾ। ਪਰ ਝੋਟੀ ਭਾਈ ਗੱਭਣ ਵੀ ਨਿਕਲ ਆਵੇ ਨਾ, ਜਿੱਡੀ ਸੀਲ ਆ ਤੇ ਝੋਟੀ ਦੁੱਧ ਭਾਵੇਂ ਡੰਗਰ ਪਾ ਘੱਟ ਦਵੇ, ਸੀਲ ਹੋਵੇ ਡੰਗਰ।
ਹਾਂਜੀ ਹਾਂਜੀ ਹਾਂਜੀ। ਇਹ ਵਾਧਾ ਹੁੰਦਾ ਵੀ ਚਲੋ ਵੀ ਦੁੱਧ 14 ਲੀਟਰ ਜੇ
ਵੇਖੋ ਥਾਂ ਤੇ ਵੇਖੋ ਲਾਗੇ ਮਾੜਾ ਕੈਮਰਾ ਮਾਰ ਕੇ ਕਿਹੜਾ ਬਣਾਇਆ।
ਖਾ।
ਬਾਲ ਮੈਂ ਜੋ ਮਾਰ ਮਾਰ ਪੈਰ ਸੁੱਟਦੀ ਬਾਲਟੀ ਮਾਰ ਜਾਂਦੀ ਹੈ।
ਵੇਖੋ,
ਹੂੰ।
ਲਓ ਬਾਈ ਜੀ, ਕਰੋ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਤੇ ਬਾਈ ਦੱਸ ਦੋ ਫਿਰ ਜਿੱਥੇ ਛੱਡ ਦੇਣੀ।
ਦੱਸ ਦੋ ਤੁਸੀਂ ਮਾਨਤਾਨ ਕਰਾ ਦੋ ਜੋ ਕਰਾਉਣਾ ਇਹ।
ਕਿੰਨੇ ਦੀ ਗਿਆ?
56,
56 ਦੀ ਮੈਂ ਕਿਹਾ ਜੀ।
50 ਦੀ।
ਹਾਂਜੀ।
ਤਿੰਨ ਛੱਡ ਦਈਏ।
ਕਿੰਨੇ ਦੀ?
53।
53 ਦੀ।
ਉਹਦਾ 53 ਦੀ ਤੁਸੀਂ ਚਲੋ ਜ਼ਿਆਦਾ ਛਾਲ ਮਾਰਤੀ, ਜਦੋਂ ਮੈਂ ਤਾਂ ਹਜ਼ਾਰ ਮਾਨ ਕਰਾਉਣਗੇ। ਪਰ ਇਦਾਂ ਦੀਆਂ ਭਾਜੀ ਮੱਝਾਂ ਅਸੀਂ ਚਲੋ ਰੋਜ਼ ਲਿਆਈਦੀਆਂ, ਪਰ ਆਹ ਚੀਜ਼ ਨਹੀਂ ਲੱਭਦੀ।
ਹਾਂਜੀ, ਨਹੀਂ ਲੱਭਦੀ, ਸਹੀ
ਹੂੰ।
ਆਹ ਵੇਖੋ, ਆਹ ਚੀਜ਼ ਨਹੀਂ ਕੁੜੀ ਧਾਰਾ ਲੈਣ ਵਾਲੀ, ਵੇਖ ਲਓ ਭਾਵੇਂ ਭਾਵੇਂ ਦੋ ਮਰਜ਼ੀ ਬਹਿ ਬਹਿ ਧਾਰਾਂ ਲਈ ਜਾਓ ਇਦਾਂ ਹੀ।
ਗੱਲ ਹੈ, ਸਹੀ ਗੱਲ। ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਬਹੁਤੀ ਠੰਡੀ ਕੁੜੀ ਆਈ।
ਲਓ ਭਾਜੀ, ਕਰੋ ਚੈੱਕ।
ਹੂੰ, ਧਾਰਾਂ ਲਈਆਂ ਹੈਂ।
ਆ ਵੇਖ ਲਓ, ਬਹੁਤਾ ਮਜ਼ਾ ਆਉਂਦਾ ਇਹਦੇ ਥੱਲੇ।
ਠੀਕ ਹੈ, ਠੀਕ ਹੈ।
ਇਹ ਵਿਕੀ ਵਿਕੀ ਨਾ ਵਿਕੀ, ਇੱਕ ਘਰੇ ਵੀ ਚੋਲਾਂਗੇ।
ਅੱਛਾ ਜੀ।
ਇਸ ਭਾਈ ਸੀਲ ਦਾ ਹਿਸਾਬ ਨਾਲ ਇਹਦਾ ਫਾਇਦਾ, ਇਹਦਾ ਕੋਈ ਦੁੱਖ ਨਹੀਂ ਆਪਾਂ ਨੂੰ।
ਹਾਂਜੀ ਹਾਂਜੀ,
ਨਾਲੇ ਹੋਰ 10 ਕਿਲੋ ਕੇ ਚੱਕ ਪਾਸ ਹੋ ਜੂਗੀ ਇਹ।
ਹੋ ਜਾਣੀ, ਹੋ ਜਾਣੀ।
ਹੂੰ।
ਤੇ ਬਾਈ ਫਿਰ ਕਿੰਨੇ, 53 ਦੀ ਜਾਂਦੀ ਹੈ?
53 ਜਾਣ ਦੋ
53,000 ਦੀ, 200 ਰੁਪਇਆ ਛੋੜ।
ਠੀਕ ਹੈ, ਠੀਕ ਹੈ। ਲਓ ਬਾਈ, 53,000 ਰੁਪਏ ਕਹਿੰਦਾ ਕਿ 200 ਰੁਪਇਆ ਛੋੜ ਕਰਾਂਗੇ। ਤੇ ਬਿਲਕੁਲ ਜਿਹੜੇ ਨਿੱਕੇ ਨਿੱਕੇ ਰੇਟ ਪਾਏ ਆ ਵੀਰ ਸੋਨੂ ਨੇ। ਤੇ ਆ ਜਾਓ ਬਾਈ ਤੀਜੇ ਨੰਬਰ ਤੇ।
ਭਾਈ। ਇਹ ਨਦੀਆਂ ਸੀਲੀਆਂ ਦਾ ਮੁੱਲ ਨਹੀਂ ਹੈਗਾ। ਚਲੋ ਪੈਸੇ ਜਿਹੜੇ ਖਰਚਣੇ ਕਿਸੇ ਖਰਚਣੇ, ਪਰ ਸੀਲੀਆਂ ਦਾ ਮੁੱਲ ਹੀ ਨਹੀਂ ਹੈਗਾ।
ਹਾਂਜੀ ਹਾਂਜੀ। ਬਾਈ ਦੱਸਿਓ ਵੈਟ ਦੇ ਬਾਰੇ।
ਇਹ ਕੋ ਵੀਰ ਜੀ ਦੁੱਧ 6 ਕਿਲੋ ਆਪਾਂ ਲਾਈਏ।
ਅੱਛਾ ਜੀ।
ਇਹ ਵੀ ਠੰਡੀ ਧੀਰੀ, ਜੇ ਮੰਗਾ ਮਾੜਿਆ ਪਾਓ ਤੇ ਭਾਵੇਂ ਨਾ ਪਾਓ, ਇਦਾਂ ਬਹਿ ਥੱਲੇ ਭਾਵੇਂ, ਇਦਾਂ ਮਾੜਿਆ ਪਾ ਕੇ ਬਹਿ ਜਾਓ ਥੱਲੇ ਭਾਵੇਂ।
ਹੂੰ।
ਅੱਛਾ ਜੀ।
ਹਾਂ, ਬੜਾ ਮੰਗਾ ਪਾ ਲਈ ਉਹਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਨਹੀਂ, ਗਾਂ ਨੂੰ ਚਲੋ ਪਾਉਣਾ ਹੀ ਪੈਂਦਾ ਹੈਗੇ ਆ ਪੰਗਾ ਪੁੰਗਾ।
ਹੂੰ।
ਤੇ ਇਹ ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਜੇ। ਇਹ ਕੋ ਦੁੱਧ 6 ਕਿਲੋ, ਦੁੱਧ 6 ਕਿਲੋ ਵੀ ਦਾ ਨਾ ਹਿਸਾਬ ਨਾਲ 8 ਕਿਲੋ ਵਰਗਾ ਜੇ।
ਅੱਛਾ ਜੀ।
ਸੀਲ ਬੜੀ ਠੰਡੀ ਬੜੀ ਇਹਦਾ, ਕੋਈ ਭਾੜਾ ਨਹੀਂ ਪਾਉਣਾ, ਮਾੜਾ ਮੰਗਾ ਪਾ ਲਓ ਚੋਲੋ ਇਹਨੂੰ ਬਸ ਉਸੇ ਵੇਲੇ।
ਠੀਕ ਹੈ, ਠੀਕ ਆ। ਤੇ ਫੈਟ। ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਖੋਲ ਦੋ ਬਾਈ ਜੀ।
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਸੂਈ ਨਾਲ ਭਾਜੀ ਕੋਈ 2 ਮਹੀਨੇ ਲੱਗ ਜਾਗੇ, ਤਿੰਨਾਂ ਦੇ ਹੋ ਗਏ ਜੀ
ਠੀਕ ਹੈ, ਠੀਕ ਹੈ ਜੀ। ਲਓ ਜੀ, ਕ੍ਰੋਸ ਦੇ ਵਿੱਚ ਆ ਗਈ ਤੇ ਫੈਟ ਕੁਆਲਿਟੀ ਬਾਈ ਕਹਿੰਦਾ ਕਿ ਚੰਗੀ ਇਹਦੀ। ਤੇ ਦੁੱਧ ਮੌਕੇ ਤੇ ਜਿਹੜਾ 6 ਲੀਟਰ ਬਿਲਕੁਲ ਤਿਆਰ ਆ।
ਭਾਈ। 6 ਕਿਲੋ ਵੀ ਹੁੰਦਾ ਤਾਂ ਝੋਨੇ ਲੱਗਣੇ, ਤੁਹਾਨੂੰ ਮੈਂ ਲਾਪਾ ਲੂਪਾ ਲਾਉਣੀਆਂ ਲੋਕਾਂ ਨੇ। ਹੁਣ ਇਹਦਾ 6 ਕਿਲੋ ਹਿਸਾਬ ਨਾਲ 8 ਕਿਲੋ ਵਰਗਾ ਜੇ ਜਰਦੀ ਬਣਾਇਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ, ਜਿਹਨੇ ਘਰ ਚਾਹ ਪਾਣੀ ਪੀਣ ਵਾਸਤੇ ਤੇ ਰੱਖਣੀ, ਉਹਦੇ ਵਾਸਤੇ ਚੰਗੀ ਆ।
ਹਟ।
ਘਰ ਦਾ ਟਾਈਮ ਸਾਰੀ ਜਾਣਾ ਨੇ ਵਧੀਆ ਤੇ।
ਤੇ ਭਾਈ ਇਹ ਆਮ ਨਾ ਕੋਈ ਗਾਈ ਸਮਝੇ, ਗਾਈ 16 17 ਕਿਲੋ ਵਾਲੀ ਏ।
ਅੱਛਾ ਜੀ, ਸੱਜਰ।
ਐਵੇਂ ਨਾ ਕੋਈ ਸਮਝੇ ਇਹਨੂੰ ਕਿਤੇ ਕਹਦੇ ਸੱਜਰ 16 17 ਕਿਲੋ ਵਾਲੀ ਗਾਂ ਜੇ।
ਠੀਕ ਹੈ, ਠੀਕ ਹੈ। ਲਓ ਜੀ, 16 17 ਲੀਟਰ ਥਣ ਥੁਣ ਜਿਹੜਾ ਬਹੁਤ ਹੀ ਮੁੱਠੀ ਵਾਲਾ ਲੱਗਾ ਵਾ।
ਵੇਖੋ ਥਣ ਲੇਵਾ ਵੇਖੋ। ਹਾਂ, ਬਾਕੀ ਵੀਰ ਜੀ ਕਿਸੇ ਦੇ ਘਰ ਜਾ ਕੇ ਲੱਤ ਵੀ ਮਾਰੇ, ਹਿੱਲੇ ਵੀ ਤਾਂ ਆਪਾਂ ਵਾਪਸ ਸਾਡੇ ਘਰ ਗਾਈ ਘੱਲਦੇ।
ਅੱਛਾ ਜੀ। ਅੱਛਾ ਜੀ।
ਕਿਤੇ ਹਿੱਲੇ ਵੀ ਮਾੜਾ ਆਟਾ ਪਾਓ, ਭਾਵੇਂ ਚੋਖਰ ਤੋਂ ਥੱਲੇ ਬਹਿ ਜਾਓ, ਤਾਂ ਵੀ ਵਾਪਸ ਛੱਡ ਦੇ ਮੇਰਾ ਵੀਰ, ਕੋਈ ਭੁਰ ਕੇ ਨਾ ਜੇ ਦੁੱਧ ਪਾ ਦੇ ਬਾਅਦ ਫਰਕ ਪੈ ਜਾਂਦਾ ਜੇ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਤੇ ਇਹਦਾ ਫਿਰ ਮੁੱਲ?
ਹਾਂਜੀ। ਇਹ ਹਾਂ ਨਾ 14,000 ਦੇ ਦਈਏ ਜੀ।
ਛੱਡ ਦਈਏ ਥੋੜੇ ਬਹੁਤੇ, ਹਜ਼ਾਰ ਛੱਡ ਦਈਏ।
ਦੱਸ ਦਿਓ ਤੁਸੀਂ ਭਾਈ। ਇਹ ਦੇ ਦਾਂਗੇ ਹਾਂ ਨਾ ਆਪਾਂ 12,500 ਦੀ।
ਅੱਛਾ ਜੀ।
ਬਿਲਕੁਲ ਬਿਲਕੁਲ, ਜਿਹੜਾ ਦੁੱਧ ਪੀ ਕੇ ਵੀ ਨਾ ਤੇ ਫੇਰ ਹਿਸਾਬ ਨਾਲ ਸਿਆਲ ਚ ਭਾਜੀ ਉਨੇ ਦੀ ਚ ਘਾਟੇ ਦਾ ਕੰਮ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਗੱਭਣ ਹੋਵੇ ਤੇ ਭਾਜੀ ਤੁਹਾਨੂੰ ਪਤਾ 70,000 ਦੀ ਗਾਂ ਆ,
ਬਿਲਕੁਲ ਬਿਲਕੁਲ,
ਹੂੰ।
ਜਿੱਡੀ ਰੰਗ ਰੁੰਗ ਯਾਦ ਕਰ ਆ।
ਕੱਦ ਕਾਠ ਬਹੁਤ ਹੀ ਚੰਗਾ ਤੇ ਹੈ ਵੀ ਕ੍ਰਾਸ ਵਿੱਚ ਆ।
ਹਾਂ, ਸਿਰਫ ਛੋਟ ਵਾਲਾ ਕੰਮ ਹੀ ਜੇ ਹੁਣ 150 ਵਾਲਾ, ਹੁਣ ਇਹ ਨਹੀਂ ਕੋਈ 9 10 10 11 ਵਾਲਾ ਕੰਮ ਨਹੀਂ ਹੈਗਾ ਫਿਰ।
ਤੇ ਬਾਈ ਕਹਿੰਦਾ ਕਿ 12,500 ਦੀ ਦੇ ਦਾਂਗੇ। ਅੱਛਾ ਜੀ।
ਛੋਟ ਵਾਲਾ 150 ਵਾਲਾ ਕੰਮ ਜੇ।
ਠੀਕ ਹੈ, ਠੀਕ ਹੈ ਜੀ। ਤੇ ਆ ਜਾਓ ਬਾਈ ਚੌਥੇ ਤੇ। ਬਾਈ ਉਹ ਦੱਸਿਆ ਬੈਠ ਦੇ ਬਾਰੇ।
ਇਹ ਭਾਈ 6 ਮਹੀਨੇ ਦੀ ਗੱਭਣ ਜੇ, ਪੂਰੇ 6 ਮਹੀਨੇ ਦੀ, ਜੇ 6 ਤੋਂ ਵੱਧ ਹੀ ਟਾਈਮ ਨੂੰ ਹੋ ਗਿਆ ਜੇ।
ਅੱਛਾ ਜੀ। ਠੀਕ ਹੈ ਜੀ।
ਦੇਖੋ ਦੁੱਧ ਦੋਵੇਂ ਟਾਈਮ ਉਦਾਂ ਉਹ ਤਾਂ ਅੱਠੀਂ ਪੈਰੀ ਚੋਂਦੇ, ਪਰ ਮੈਂ ਦੋਵੇਂ ਟਾਈਮ ਚੋਂਦਾ ਜੀ ਇਹਨੂੰ।
ਅੱਛਾ ਜੀ।
ਦੁੱਧ 1.5 1.5 ਕਿਲੋ ਟਾਈਮ ਦਿੰਦੀ, ਭਾਵੇਂ ਅੱਠੀਂ ਪੈਰੀ 3 ਕਿਲੋ ਚੋਦੋ, ਭਾਵੇਂ ਉਹਦਾ 1.5 1.5 ਕਿਲੋ ਚੋਲੋ।
ਠੀਕ ਹੈ, ਠੀਕ ਹੈ ਜੀ।
ਤੇ ਦੁੱਧ ਇਹ ਵੀ 15 16 ਕਿਲੋ ਵਾਲੀ ਵੱਛੀ ਏ।
ਠੀਕ ਹੈ ਜੀ, ਸੱਜਰ ਦਾ। ਤੇ ਕਿੰਨੇ ਸੂਬੇ ਸੂਣਾ ਨੇ?
ਸੱਜਰ ਦਾ ਸੂਆ ਦੂਜਾ ਸੂਣਾ ਜਿਹਨੂੰ ਹੁਣ।
ਠੀਕ ਹੈ, ਠੀਕ ਹੈ ਜੀ। ਲਓ ਜੀ, 13 14 ਲੀਟਰ ਵਾਲੀ ਇਹ ਵੀ ਵੈੜ ਤੇ ਕੱਦ ਕਾਠ ਜਿਹੜਾ ਵੀ ਬਹੁਤ ਚੰਗਾ ਆ ਗਿਆ ਵਾ।
ਚਵਾਈ ਭਾਈ ਇੱਕ ਨੰਬਰ ਦੀ ਲੱਗੀ ਜੀ।
ਤੇ ਇਸ ਟਾਈਮ ਬਾਈ ਕਹਿੰਦਾ ਕਿ 3 ਕਿਲੋ ਦੁੱਧ ਦਿੰਦੀ ਆ, ਕੋਈ ਭਾਵੇਂ ਅੱਠੀਂ ਪਹਿਰੀ ਚੋਲੇ ਤੇ ਕੋਈ ਦੋਵੇਂ ਟਾਈਮ ਚੋਲੇ ਭਾਵੇਂ।
ਦੋਵਾਂ ਟਾਈਮ ਚੋਂ।
ਤੇ ਸੱਜਰ ਨੇ ਜਿਹੜਾ 13 ਤੋਂ 14 ਲੀਟਰ ਦੁੱਧ ਭਰਿਆ ਵਾ ਤੇ 6 ਮਹੀਨੇ ਦੀ ਪੂਰੀ ਚੈੱਕ ਪਾਸ ਆ। ਤੇ ਹੈ ਇਹ ਵੀ ਕ੍ਰਾਸ ਦੇ ਵਿੱਚ ਆ ਗਈ ਆ ਤੇ ਕ੍ਰਾਸ ਦੇ ਵਿੱਚ ਪਸ਼ੂ ਤੁਹਾਨੂੰ ਪਤਾ ਕਿ ਚੰਗੇ ਦੁੱਧ ਦੀ ਮਾਤਰਾ ਨੂੰ ਚੰਗੇ ਹੁੰਦੇ ਤੇ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਇਹਨਾਂ ਦੀ। ਤੇ ਇਹਦਾ ਬਾਈ ਫਿਰ ਮੁੱਲ?
ਇਹ ਭਾਈ ਦੇਣੀ ਆ ਭਾਈ 26,000 ਦੀ। ਹਾਂ ਨਾ, ਇਹ ਨਹੀਂ ਕੋਈ ਸਾਹੀਵਾਲ ਤੇ ਲੱਤਾਂ ਮਾਰੂਗੀ।
ਹਾਂਜੀ,
ਇਹ ਦੇਖੋ, ਠੰਡੀ ਧੀਰੀ ਵੇਖੋ, ਥਾਂ ਥੂਣ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਹੈ ਸੀਲੀਆਂ ਸੁਲੀਆਂ ਵੈੜ ਦੇ ਵਿੱਚ ਪੂਰੀਆਂ ਵਾ।
ਆਹੋ, ਜਿਹੜੇ ਮਰਜ਼ੀ ਭਾਈ ਬੰਨੇ ਪਈ ਜੋ।
ਅੱਛਾ ਜੀ,
ਭਾਈ ਮਜ਼ਾ ਉਹ ਲੱਗਦਾ ਜੇ ਇਹ ਨਹੀਂ ਸਾਹੀਵਾਲ ਤੇ ਗਰਮ ਹੋ ਗਈ, ਠੰਡੀ ਧੀਰੀ ਜੇ।
ਠੀਕ ਹੈ, ਠੀਕ ਹੈ ਜੀ। ਤੇ ਕਰ ਦਈਏ ਥੋੜਾ ਬਹੁਤਾ, ਇਹ 'ਚ ਵੀ ਛੱਡ ਦਈਏ 1000।
ਦੱਸ ਦਿਓ ਤੁਸੀਂ ਭਾਈ। 24,500 ਦੀ ਭਾਈ ਦੇ ਦਾਂਗੇ ਵੀ।
ਠੀਕ ਹੈ, ਠੀਕ ਹੈ। ਲਓ ਜੀ,
ਪੂਰੇ 24 ਦੀ 500 ਛੋਟ ਭਾਜੀ ਦੀ ਵੀ।
24 24।
ਆ 24 ਚ 500 ਨਹੀਂ, 24.5 ਆ, 24.5 ਦੀ ਕਿਹਾ ਵਾ, 24 ਪੂਰੇ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ,
500 ਛੱਡਤਾ।
ਆ
ਠੀਕ ਹੈ, ਠੀਕ ਹੈ। ਲਓ ਬਾਈ ਜੀ, 24,000 ਦੀ ਤੇ ਇਹ ਵੀ ਜਿਹੜਾ ਵੀਰ ਭਰਾ ਲੈ ਜੂਗਾ ਤੇ ਉਹਦੇ ਹਿਸਾਬ ਨਾਲ ਕਮੇਟੀ ਪਾਈ ਨਹੀਂ ਆ।
ਕਮੇਟੀ ਜੇ ਭਾਜੀ ਜਿੱਦਣ ਵੱਛੀ ਤਿਆਰ ਹੋ ਗਈ, 40 45 ਹਜ਼ਾਰ ਦੀ ਵੱਛੀ ਆ।
ਤੇ ਜਿਹੜਾ 2-3 ਮਹੀਨੇ ਹੋਰ ਸਾਂਭ ਲਊਗਾ ਤੇ ਚੰਗੇ ਰੁਪਈਆਂ ਦੀ ਬਣ ਜਾਣੀ ਆ।
ਨਾਲੇ ਦੁੱਧ ਵੀ ਭਾਜੀ ਹੈਗਾ ਏ।
ਹੂੰ।
ਤੇ ਦੁੱਧ ਵੀ ਵਿਚਾਰੀ ਨੇ ਹਜੇ ਮਹੀਨਾ ਦੇ ਜਾਣਾ।
ਹਾਂਜੀ,
ਲੋ ਬਾਈ ਜੀ, ਕਰੋ ਚੈੱਕ ਇਧਰ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਹੀ ਨਾਰਮਲ ਰੇਟ ਹੁੰਦੇ ਆ।
ਇੱਧਰ ਵੇਖ ਲਓ, ਇਹਦੇ ਭਾਵੇਂ ਦੋ ਬੰਨੀ ਥੱਲੇ ਪਓ, ਇਹਦੀ ਠੰਡੀ ਧੀਰੀ ਕਰ ਮਾਰ ਜਾਓ। ਆ ਵੇਖੋ, ਬਹੁਤੀ ਸੀਲ ਆ ਭਾਜੀ ਮੱਝ ਦੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਵੀਡੀਓ ਪੂਰੀ ਵੇਖ ਲਈ, ਧੰਨਵਾਦ ਹੈ। ਤੇ ਕਹਿਣਾ ਬਾਈ ਜੀ ਕੁਝ?
ਬਸ ਮੇਰੇ ਵੀਰ ਆਪਣੀ ਚਵਾਈ ਕਰਨ, ਚੋ ਕੇ ਖੜਨ, ਨਾ ਸਾਨੂੰ ਕੋਈ ਉਲਾਂਭਾ ਦੇਵੇ ਨਾ ਤੁਹਾਨੂੰ ਦੇਵੇ। ਆਪਣੀ ਦੋਵੇਂ ਟਾਈਮ ਚੋਣ ਭਾਵੇਂ ਤਿੰਨ ਟਾਈਮ ਚੋਣ, ਚੈੱਕ ਪਾਸ ਆਪਣੀ ਤਿੰਨਾਂ ਦਿਨਾਂ ਗਰੰਟੀ ਉਹਦੀ ਭਾਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਮੁੜ ਕੇ ਗਰਮੀ ਗੁਰਮੀ ਤੁਹਾਨੂੰ ਪਤਾ ਮੁੜ ਕੇ ਕੰਮ ਖਰਾਬ ਕਿਸੇ ਵੇਲੇ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ, ਦੱਸਿਆ ਚੰਗਾ ਹੁੰਦਾ।
ਹਾਂ।
ਤੇ ਲਓ ਵੀਰ ਜੀ।